ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਜੀ। ਹਰ ਸਵਾਸ ਦਾ ਸ਼ੁਕਰਾਨਾ, ਹਰ ਪਲ ਦਾ ਸ਼ੁਕਰਾਨਾ ਗੁਰੂ ਪਿਤਾ ਜੀ। ਤੁਹਾਡੇ ਅੱਗੇ ਅਰਦਾਸ ਕਰਦੇ ਹਾਂ ਕਿ ਜਿਹਨੇ ਸਾਨੂੰ ਤੁਹਾਡੇ ਨਾਲ ਜੋੜਿਆ ਹੈ, ਉਹਨੂੰ ਤਾਕਤ ਬਖਸ਼ੋ, ਉਹਨੂੰ ਬਿਮਾਰੀਆਂ ਰਹਿਤ ਜ਼ਿੰਦਗੀ ਦੀ ਦਾਤ ਬਖਸ਼ੋ, ਤੰਦਰੁਸਤੀ ਭਰਿਆ ਜੀਵਨ ਦੀ ਦਾਤ ਬਖਸ਼ੋ ਗੁਰੂ ਪਿਤਾ ਜੀ। ਸਾਡੇ ਬੱਚਿਆਂ ਦੇ ਸਿਰ ਤੇ ਖੁਸ਼ੀਆਂ ਭਰਿਆ, ਆਸ਼ੀਰਵਾਦ ਭਰਿਆ, ਮਿਹਰਾਂ ਭਰਿਆ ਹੱਥ ਰੱਖੋ, ਮਿਹਰ ਕਰੋ ਗੁਰੂ ਪਿਤਾ ਜੀ। ਸੰਗਤ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ ਜਾਂ ਲਿਖ ਕੇ ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਪਿਤਾ ਜੀ ਦੇ 105 ਵਚਨਾਂ ਨੇ ਹਰ ਸੰਗਤ ਦਾ ਮਾਰਗਦਰਸ਼ਨ ਕੀਤਾ ਹੈ ਤੇ ਹਮੇਸ਼ਾ ਹੋਵੇਗਾ। ਗੁਰੂ ਪਿਤਾ ਜੀ ਕਹਿੰਦੇ ਹਨ ਕਿ ਸਤਸੰਗ ਕਰਨ ਵਾਲੇ ਦਾ ਵੀ ਭਲਾ ਹੁੰਦਾ ਹੈ, ਸਤਸੰਗ ਸੁਣਨ ਵਾਲੇ ਦਾ ਵੀ ਭਲਾ ਹੁੰਦਾ ਹੈ। ਇਸ ਕਰਕੇ ਜੇ ਤੁਸੀਂ ਸਤਸੰਗ ਨੂੰ, ਗੁਰੂ ਜੀ ਦੇ ਵਚਨਾਂ ਨੂੰ ਸ਼ੇਅਰ ਕਰੋਗੇ ਤਾਂ ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਸਭ ਸੰਗਤ ਤੱਕ ਪਹੁੰਚ ਸਕਣਗੀਆਂ। ਸੰਗਤ ਜੀ, ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਮਾਫ ਕਰਿਓ, ਗੁਰੂ ਜੀ ਮਾਫ ਕਰਨਾ ਸੰਗਤ ਜੀ। ਆਓ ਸੁਣਦੇ ਹਾਂ ਅੱਜ ਦੇ 61 ਤੋਂ ਲੈ ਕੇ 70 ਤੱਕ ਦੇ ਵਚਨ। ਜੈ ਗੁਰੂ ਜੀ। ਸੰਗਤ ਜੀ, ਗੁਰੂ ਜੀ ਕਹਿੰਦੇ ਹਨ, 61ਵਾਂ ਵਚਨ। ਗੁਰੂ ਜੀ ਇੱਕ ਵਾਰ ਇੱਕ ਦਰਜੀ ਦੇ ਕੋਲ ਆਪਣੇ ਲਈ ਪੈਂਟ ਸਿਲਾਉਣ ਗਏ ਸੀ, ਤਾਂ ਦਰਜੀ ਨੇ ਜੇਬਾਂ ਲਈ ਪੁੱਛਿਆ ਕਿ ਰੱਖਣੀ ਆ ਜਾਂ ਨਹੀਂ। ਤਾਂ ਗੁਰੂ ਜੀ ਹੱਸ ਕੇ ਕਹਿੰਦੇ, ਸਾਨੂੰ ਬੋਝਿਆਂ ਦੀ ਕੀ ਲੋੜ, ਯਾਨੀ ਕਿ ਮੈਨੂੰ ਜੇਬਾਂ ਦੀ ਕੀ ਲੋੜ ਹੈ। ਗੁਰੂ ਜੀ ਪਹਿਲਾਂ ਸੰਗਤ ਜੀ ਪੈਂਟ ਪਾਉਂਦੇ ਸੀਗੇ, ਬਾਅਦ 'ਚ ਉਹਨਾਂ ਨੇ ਚੋਲਾ ਪਾਣਾ ਸ਼ੁਰੂ ਕੀਤਾ। ਕਿਸੇ ਨੇ ਪੁੱਛਿਆ ਤਾਂ ਹੱਸ ਕੇ ਕਹਿੰਦੇ, ਓਏ ਕੋਈ ਗੁਰੂ ਹੀ ਨਹੀਂ ਮੰਨਦਾ ਸੀ, ਯਾਨੀ ਕਿ ਜੇ ਪੈਂਟ ਪਾਉਂਦੇ ਸੀ ਤਾਂ ਕੋਈ ਗੁਰੂ ਹੀ ਨਹੀਂ ਮੰਨਦਾ ਸੀ। ਇਸ ਕਰਕੇ ਗੁਰੂ ਜੀ ਚੋਲਾ ਪਾਉਣ ਲੱਗ ਗਏ ਸੀ ਸੰਗਤ ਜੀ। 62ਵਾਂ ਵਚਨ, ਕਦੇ ਕਿਸੇ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਉਹ ਘਰ ਬੈਠੇ ਤੁਹਾਡੀ ਪੋਜ਼ਿਟਿਵ ਕਮਾਈ ਲੈ ਜਾਂਦਾ ਹੈ ਤੇ ਆਪਣੀ ਨੈਗੇਟਿਵ ਕਮਾਈ ਤੁਹਾਡੀ ਝੋਲੀ ਵਿੱਚ ਪਾ ਦਿੰਦਾ ਹੈ। ਗੁਰੂ ਜੀ ਕਹਿੰਦੇ, ਕਦੀ ਵੀ ਕਿਸੇ ਦੀ ਨਿੰਦਾ ਨਾ ਕਰੋ। ਏਦਾਂ ਕਰਨ ਨਾਲ ਜਿਹੜਾ ਤੁਹਾਡਾ ਆਸ਼ੀਰਵਾਦ ਹੈ, ਤੁਹਾਡੀਆਂ ਬਲੈਸਿੰਗਸ ਆ, ਉਹਨੂੰ ਚਲੇ ਜਾਂਦੀਆਂ ਤੇ ਉਹਦੀ ਨੈਗੇਟਿਵਿਟੀ, ਉਹਦੀ ਨਕਾਰਾਤਮਕਤਾ ਜੋ ਵੀ ਉਹਨੇ ਕਮਾਈ ਸੀ, ਉਹ ਸਾਡੀ ਝੋਲੀ ਵਿੱਚ ਪੈ ਜਾਂਦੀ ਹੈ। ਜੈ ਗੁਰੂ ਜੀ। 63ਵਾਂ ਵਚਨ, ਜਦ ਕੋਈ ਆਪਣਾ ਦੁੱਖੜਾ ਤੁਹਾਡੇ ਸਾਹਮਣੇ ਰੋਵੇ, ਉਹਨੂੰ ਕਹੋ, ਗੁਰੂ ਜੀ ਦੇ ਕੋਲ ਜਾਓ, ਉਹ ਠੀਕ ਕਰਨਗੇ।
ਨਹੀਂ ਤਾਂ ਉਹ ਤੁਹਾਡੀ ਪੋਜ਼ੀਟਿਵਿਟੀ ਲੈ ਜਾਣਗੇ ਤਾਂ ਆਪਣੀ ਨੈਗੇਟਿਵਿਟੀ ਛੱਡ ਜਾਣਗੇ। ਗੁਰੂ ਜੀ ਕਹਿੰਦੇ, ਦੂਜੇ ਦੇ ਦੁੱਖਾਂ ਨੂੰ ਨਾ ਸੁਣੋ। ਜਦੋਂ ਵੀ ਕੋਈ ਤੁਹਾਡੇ ਸਾਹਮਣੇ ਆਪਣੀ ਕੋਈ ਗਾਥਾ ਕਹਿੰਦਾ ਹੈ, ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਕਹੋ, ਉਸ ਰੱਬ, ਉਸ ਕੁਦਰਤ ਦੇ ਕੋਲ ਜਾਓ, ਉਹੀ ਸਭ ਠੀਕ ਕਰਨਗੇ। ਸੁਣੋ ਨਾ, ਨਹੀਂ ਤਾਂ ਉਹ ਆਪਣੀ ਨਕਾਰਾਤਮਕਤਾ ਤੁਹਾਨੂੰ ਦੇ ਕੇ ਤੁਹਾਡੀਆਂ ਬਲੈਸਿੰਗਸ ਲੈ ਜਾਣਗੇ। ਜੈ ਗੁਰੂ ਜੀ। 64ਵਾਂ ਵਚਨ, ਜੇ ਤੂੰ ਫੀਲ ਕਰਦੀ ਹੈ ਕਿ ਕੋਈ ਤੇਰੇ ਬਾਰੇ ਕੀ ਕਹਿੰਦਾ ਹੈ, ਤਾਂ ਤੂੰ ਉਹਦੇ ਕੰਟਰੋਲ 'ਚ ਹੋ ਗਈ। ਆਪਣੇ ਕੰਟਰੋਲ 'ਚ ਹੋਣਾ ਸਿੱਖ। ਗੁਰੂ ਜੀ ਕਹਿੰਦੇ, ਦੂਜੇ ਤੁਹਾਡੇ ਬਾਰੇ ਕੀ ਕਹਿੰਦੇ ਐ, ਇਸ ਗੱਲ ਨਾਲ ਪ੍ਰਭਾਵਿਤ ਹੋਣ ਦੀ ਬਜਾਏ ਆਪਣੇ ਆਪ ਨੂੰ ਨਿਯੰਤਰਿਤ ਰੱਖੋ, ਆਪਣੇ ਆਪ ਨੂੰ ਕੰਟਰੋਲ 'ਚ ਰੱਖੋ। ਜੈ ਗੁਰੂ ਜੀ। 65ਵਾਂ ਵਚਨ, ਗੁਪਤ ਪਾਠ ਤੇ ਗੁਪਤ ਦਾਨ ਕੀਤਾ ਕਰੋ। ਨਾਲ ਬੈਠੇ ਨੂੰ ਨਾ ਪਤਾ ਚੱਲੇ ਕਿ ਤੁਸੀਂ ਪਾਠ ਕਰ ਰਹੇ ਹੋ। ਗੁਰੂ ਜੀ ਕਹਿੰਦੇ, ਜਦੋਂ ਵੀ ਪਾਠ ਕਰਨਾ ਹੈ ਜਾਂ ਕੋਈ ਪ੍ਰਾਰਥਨਾ ਕਰਨੀ ਹੈ, ਤਾਂ ਇੰਨੀ ਸ਼ਾਂਤੀ ਨਾਲ ਕਰਨੀ ਚਾਹੀਦੀ ਆ ਕਿ ਤੁਹਾਡੇ ਲਾਗੇ ਬੈਠੇ ਕਿਸੇ ਨੂੰ ਵੀ ਪਤਾ ਨਾ ਲੱਗੇ ਕਿ ਤੁਸੀਂ ਪਾਠ ਕਰਦੇ ਪਏ ਹੋ। ਇਸ ਤਰ੍ਹਾਂ ਜੇ ਕੋਈ ਦਾਨ ਵੀ ਕਰਨਾ ਆ, ਉਹ ਵੀ ਗੁਪਤ ਹੋਣਾ ਚਾਹੀਦਾ ਆ ਕਿ ਇੱਕ ਹੱਥ ਨੂੰ ਪਤਾ ਨਾ ਚੱਲੇ ਕਿ ਦੂਜੇ ਨੇ ਕੁਛ ਦਿੱਤਾ। ਜੈ ਗੁਰੂ ਜੀ। 66ਵਾਂ ਵਚਨ, ਘਰ ਵਿੱਚ ਕੈਕਟਸ ਤੇ ਬੋਨਸਾਈ ਨਹੀਂ ਰੱਖਣਾ ਚਾਹੀਦਾ। ਗੁਰੂ ਜੀ ਕਹਿੰਦੇ, ਘਰ 'ਚ ਨਾਗਫਣੀ ਯਾਨੀ ਕਿ ਕੈਕਟਸ ਤੇ ਇੱਕ ਬੋਨਸਾਈ ਦਾ ਪੌਦਾ ਹੁੰਦਾ ਹੈ। ਇਹ ਵੱਧਦੇ ਨਹੀਂ ਹੈਗੇ ਪੌਦੇ। ਇਹ ਜਿਹੜੇ ਬੂਟੇ ਹੈ, ਇਹ ਜਿੱਦਾਂ ਰੱਖਦੇ ਆ ਉੱਦਾਂ ਹੀ ਰਹਿੰਦੇ ਆ। ਤੇ ਇਹ ਨਾ ਵਧਣ ਵਾਲੇ ਪੌਦੇ ਘਰ 'ਚ ਨਹੀਂ ਰੱਖਣੇ ਚਾਹੀਦੇ, ਗਰੋਥ ਘਟਦੀ ਹੈ। ਜੈ ਗੁਰੂ ਜੀ। 67ਵਾਂ ਵਚਨ, ਉਹ ਸੇਵਾ ਜਦ ਪਿੱਛੇ ਮੰਗ ਹੈ, ਅਸਲ ਸੇਵਾ ਨਹੀਂ। ਅਸਲ ਸੇਵਾ ਤਾਂ ਨਿਰਸਵਾਰਥ ਹੁੰਦੀ ਹੈ। ਗੁਰੂ ਜੀ ਕਹਿੰਦੇ, ਜੇ ਸੇਵਾ ਦੇ ਪਿੱਛੇ ਕੋਈ ਨਾ ਕੋਈ ਤੁਹਾਡਾ ਸਵਾਰਥ ਛੁਪਿਆ, ਕੋਈ ਮੰਗ ਹੈ, ਤਾਂ ਉਹ ਨਿਰਸਵਾਰਥ ਸੇਵਾ ਨਹੀਂ ਹੋਈ। ਅਸਲ ਸੇਵਾ ਤਾਂ ਬਿਨਾਂ ਕਿਸੇ ਮੰਗ ਤੇ ਸਵਾਰਥ ਦੇ ਹੁੰਦੀ ਹੈ। ਜੈ ਗੁਰੂ ਜੀ। 68ਵਾਂ ਵਚਨ, ਜੋ ਕੰਮ ਤੁਸੀਂ ਕਰਦੇ ਹੋ, ਉਹਦੇ ਕਾਰਨ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ, ਤਾਂ ਕੀ ਫਰਕ ਪੈਂਦਾ ਹੈ? ਗੁਰੂ ਜੀ ਕਹਿੰਦੇ, ਜੇ ਤੁਸੀਂ ਆਪਣੇ ਰੋਜ਼ਾਨਾ ਦੇ ਕੰਮਾਂ ਨੂੰ ਕਰਦੇ ਹੋ, ਉਹਦੇ ਵਿੱਚ ਜੇ ਉਹ ਰੋਜ਼ਾਨਾ ਦੇ ਕੰਮਾਂ 'ਚ ਕਿਸੇ ਦਾ ਭਲਾ ਵੀ ਹੁੰਦਾ ਹੈ, ਤਾਂ ਕੀ ਫਰਕ ਪੈਂਦਾ ਹੈ? ਇਹ ਸਾਡੇ ਚੰਗੇ ਕਰਮ ਹੀ ਤਾਂ ਹਨ। ਜੈ ਗੁਰੂ ਜੀ। 69ਵਾਂ ਵਚਨ, ਜੋ ਪ੍ਰਵਚਨ ਕਰਦੇ ਨੇ, ਬੋਲਦੇ ਨੇ, ਉਹ ਅਸਲ ਗੁਰੂ ਨਹੀਂ। ਅਸਲ ਗੁਰੂ ਹਮੇਸ਼ਾ ਆਪਣੇ ਆਪ ਨੂੰ ਲੁਕਾਏਗਾ। ਗੁਰੂ ਜੀ ਕਹਿੰਦੇ, ਵਾਸਤਵਿਕ ਵਿੱਚ ਜਿਹੜੇ ਗੁਰੂ ਹੁੰਦੇ ਆ ਨਾ, ਉਹ ਹਮੇਸ਼ਾ ਆਪਣੀ ਪਹਿਚਾਨ ਨੂੰ ਗੁਪਤ ਰੱਖਦੇ ਆ। ਉਹ ਅੱਗੇ ਵੱਧ ਵੱਧ ਕੇ ਆਪਣੇ ਬਾਰੇ 'ਚ ਖੁਦ ਨਹੀਂ ਦੱਸਦੇ, ਉਹ ਸੱਚੇ ਗੁਰੂ ਨਹੀਂ ਹੁੰਦੇ। ਜੈ ਗੁਰੂ ਜੀ। 70ਵਾਂ ਵਚਨ, ਇੱਕ ਵਾਰ ਇੱਕ ਸੰਗਤ ਜੀ ਕਹਿੰਦੇ ਕਿ ਅਸੀਂ ਗੁਰੂ ਜੀ ਦੇ ਨਾਲ ਰਾਤ ਦੇ 2 ਵਜੇ ਤੱਕ ਬੈਠੇ ਸੀ ਤੇ ਗੁਰਦਾਸ ਮਾਨ ਜੀ ਦਾ ਗਾਣਾ ਚੱਲ ਰਿਹਾ ਸੀ ਰਾਤਾਂ ਨੂੰ ਉੱਠ ਉੱਠ ਕੇ।
ਔਰ ਉਦੋਂ ਸੰਗਤ ਜੀ ਕਹਿੰਦੇ ਸਾਨੂੰ ਪਤਾ ਲੱਗਾ ਕਿ ਗੁਰੂ ਜੀ ਸਾਡੇ ਲਈ ਕਿੰਨੀ ਪ੍ਰਾਰਥਨਾ, ਕਿੰਨੀ ਕਠਿਨ ਤਪ ਕਰਦੇ ਆ, ਤਾਂ ਕਿ ਅਸੀਂ ਰਾਤਾਂ ਨੂੰ ਸ਼ਾਂਤੀ ਨਾਲ ਸੋ ਸਕੀਏ। ਗੁਰੂ ਜੀ ਕਦੀ ਸੌਂਦੇ ਨਹੀਂ ਸੀ, ਉਹ ਲਗਾਤਾਰ ਪਾਠ ਕਰਦੇ ਰਹਿੰਦੇ ਸੀ ਸੰਗਤ ਜੀ। ਜੈ ਗੁਰੂ ਜੀ। ਸੰਗਤ ਜੀ, ਇਹ ਸੀ 61 ਤੋਂ ਲੈ ਕੇ 70 ਤੱਕ ਗੁਰੂ ਜੀ ਦੇ ਵਚਨ। ਤੁਹਾਨੂੰ ਚੰਗੇ ਲੱਗਦੇ ਹਨ ਤਾਂ ਇਹਨਾਂ ਨੂੰ ਅੱਗੇ ਸ਼ੇਅਰ ਕਰੋ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਰੁਕਣੀਆਂ ਨਹੀਂ ਚਾਹੀਦੀਆਂ। ਹਰ ਸੰਗਤ ਤੱਕ ਗੁਰੂ ਪਿਤਾ ਜੀ ਦੇ ਆਸ਼ੀਰਵਾਦ ਪਹੁੰਚਣਾ ਚਾਹੀਦਾ ਹੈ। ਆਪਣੇ ਕਰਮ ਚੰਗੇ ਰੱਖੋ। ਗੁਰੂ ਪਿਤਾ ਜੀ ਦੇ ਇਹ ਵਚਨ ਸਾਡਾ ਮਾਰਗਦਰਸ਼ਨ ਕਰਦੇ ਹਨ, ਸਾਨੂੰ ਚੰਗੀ ਸਿੱਖਿਆ ਦਿੰਦੇ ਹਨ, ਸਾਨੂੰ ਦੱਸਦੇ ਹਨ ਕਿ ਗੁਰੂ ਪਿਤਾ ਜੀ ਅਸਲ ਦੇ ਵਿੱਚ ਸਾਡੇ ਪਰਮ ਪਿਤਾ ਜੀ ਪਰਮਾਤਮਾ ਹਨ, ਕੁਦਰਤ ਹਨ, ਜਿਹੜੇ ਆਪਣੇ ਬੱਚਿਆਂ ਨੂੰ ਕਦੀ ਡਿੱਗਣ ਨਹੀਂ ਦਿੰਦੇ ਸੰਗਤ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਹਰ ਪਲ ਦਾ ਸ਼ੁਕਰਾਨਾ ਮੇਰੇ ਦਾਤਾ, ਲੱਖ ਲੱਖ ਸ਼ੁਕਰਾਨਾ। ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ, ਜੈ ਗੁਰੂ ਜੀ।